ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜੱਜ ਦੇ ਕੋਲ ਆਏ ਆ ਦੋਸਤੋ। ਪਿੰਡ ਬ੍ਰਹਮਪੁਰਾ ਬਿਲਕੁਲ ਨਜ਼ਦੀਕ ਆ, ਵੜਿੰਗ ਇਹ ਪਿੰਡ ਬਿਲਕੁਲ ਨੇੜੇ ਨੇੜੇ ਆ, ਨਾਲ ਲੱਗਦੇ ਪਿੰਡ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮੋਹਨਪੁਰੇ ਕਰਨੀ ਆ। ਪਸ਼ੂ ਵਪਾਰ ਦਾ ਕਿੱਤਾ ਦੋਸਤੋ, ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਦੋਨੋਂ ਮੱਝਾਂ ਗੱਭਣ ਤਿਆਰੀ ਵਾਲੀਆਂ ਨੇ, ਸਮਾਂ ਲੈਂਦੀਆਂ ਨੇ, ਠੀਕ ਆ ਜੀ। ਤੇ ਬਾਕੀ ਕੋਈ ਵੀ ਖਰੀਦਦਾਰ ਵੀਰ ਆ ਰਿਹਾ, ਠੀਕ ਆ ਜੀ, ਗੱਭਣ ਪਸ਼ੂ ਆਪਾਂ ਹਰ ਵਾਰ ਕਹਿੰਦੇ ਆ ਵੀ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਜਿਹੜਾ ਵੀ ਕੋਈ ਨਗ ਸੋਇਆ ਸਵਾਇਆ ਲੈ ਕੇ ਜਾਂਦਾ ਵੀਰ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਉਹ ਆਪਣਾ ਕ੍ਰਾਈਟੇਰੀਆ ਜਿਹੜਾ ਦੋਸਤੋ ਉਹ ਜ਼ਰੂਰ ਪੂਰਾ ਕਰ ਲਿਆ ਕਰੋ, ਠੀਕ ਆ ਜੀ। ਤੇ ਅੱਜ ਇਹ ਦੋਨੋਂ ਮੱਝਾਂ ਨੇ, ਦੋਨੋਂ ਗੱਭਣ ਤਿਆਰੀ ਵਾਲੀਆਂ ਨੇ, ਠੀਕ ਆ ਜੀ। ਤੇ ਮੱਝਾਂ ਵੀ ਬਹੁਤ ਖੂਬਸੂਰਤ, ਪਿਛਲੇ ਸੂਬਿਆਂ ਦੀ ਮਿਲਕਿੰਗ ਦੀ ਗੱਲ ਕਰੀਏ ਤੇ ਚੰਗਾ ਦੁੱਧ ਚਵਾਇਆ ਇਹਨਾਂ ਮੱਝਾਂ ਨੇ, ਤੇ ਬਿਲਕੁਲ ਲਿਹਾਜੀ ਬੰਦਿਆਂ ਦੇ ਕੋਲੋਂ ਵੀਰ ਜੱਜ ਨੇ ਲਈਆਂ ਨੇ। ਸੋ ਬਾਕੀ ਪੂਰੀ ਡਿਟੇਲ ਆਪਾਂ ਜੱਜ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ ਤਿੰਨ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਪੌਣੇ ਦੋ ਕੁ ਵਜੇ ਦਾ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਜੱਜ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੱਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਉਹ ਬਈ ਜੱਜ ਵਧੀਆ, ਠੀਕ ਠਾਕ ਵੀਰੇ?
ਵਧੀਆ ਵਧੀਆ, ਚੜ੍ਹਦੀ ਕਲਾ ਸੰਧੂ ਸਾਹਿਬ।
ਠੀਕ ਠਾਕ। ਅੱਛਾ ਜੱਜ, ਮੱਝਾਂ ਆਪਣੇ ਕੋਲ ਦੋ ਅੱਜ ਵਿਕਾਊ ਆ, ਦੋਨੋਂ ਗੱਭਣ ਤਿਆਰੀ ਵਾਲੀਆਂ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ, ਦੋ ਅੱਜ, ਇੱਕ ਦੂਜੇ ਸੂਏ ਤਿਆਰ ਆ ਤੇ ਇੱਕ ਤੀਜੇ ਸੂਏ ਤਿਆਰ ਆ।
ਠੀਕ ਹੈ ਜੀ।
ਚੰਗੇ ਰਿਕਾਰਡ ਵਾਲੀਆਂ ਦੁੱਧ ਵਾਲੀਆਂ ਮੱਝਾਂ ਸੰਧੂ ਸਾਹਿਬ ਅੱਜ ਹੈਗੀਆਂ, ਦੋਵੇਂ ਗੱਭਣਾਂ ਵਾ, ਬਸ ਤਿਆਰੀ ਦੇ ਵਿੱਚ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਦੂਜੇ ਆ ਤੇ ਇੱਕ ਤੀਜੇ ਸੂਏ।
ਹਾਂਜੀ ਹਾਂਜੀ ਹਾਂਜੀ।
ਲਓ ਜੀ। ਸੋ ਵੈਸੇ ਦੋਸਤੋ ਠੀਕ ਆ ਜੀ, ਝੋਨੇ ਵਾਲੇ ਪਿੰਡ ਦਾ ਦੇ ਨਾ ਵੀ ਜਿਵੇਂ ਪਰਾਲੀਆਂ ਤੋਂ ਪਤਾ ਲੱਗ ਜਾਂਦਾ, ਉਹ ਗੱਲਬਾਤ ਹੋਣੀ ਆ। ਥੱਲੇ ਲੇਵੇ ਕਮਾਲ ਆ, ਪਰ ਹਜੇ ਦਿਨ ਕਰਮ ਵਾਲੀਆਂ ਦੋਨੋਂ ਲੈਂਦੀਆਂ ਨੇ, ਠੀਕ ਆ ਜੀ। ਤੇ ਬਾਕੀ ਪੂਰੀ ਡਿਟੇਲ ਦੇ ਵਿੱਚ ਆਪਾਂ ਜਾਵਾਂਗੇ, ਕਿੰਨੇ ਕਿੰਨੇ ਸਮਾਂ, ਕਿੰਨਾ ਕਿੰਨਾ ਟਾਈਮ ਬਾਕੀ ਆ ਤੇ ਕੀ ਰੇਟ ਪੜਤਾ ਰਹਿਣ ਵਾਲਾ, ਠੀਕ ਆ ਜੀ। ਤੇ ਬਾਕੀ ਜੋ ਵੀ ਛੋਟ ਛੱਪੇ ਹੋਣਗੇ ਉਹ ਮੌਕੇ ਤੇ ਹੋਣਗੇ, ਜੋ ਦੱਸੇ ਗਏ ਰੇਟ ਦੇ ਵਿੱਚੋਂ। ਜੱਜ, ਪਹਿਲੇ ਨੰਬਰ ਤੇ ਦੂਜੇ ਸੂਏ ਜਿਹੜੀ ਝੋਟੀ ਸੂਣੀ ਆ ਵੀਰ।
ਹਾਂਜੀ ਸੰਧੂ ਸਾਹਿਬ, ਇਹ ਐਤਕੀ ਦੂਸਰੇ ਸੂਏ ਸੂਣੀ ਆ।
ਹਾਂਜੀ।
ਪਿਛਲੇ ਸੂਏ ਸੰਧੂ ਸਾਹਿਬ ਇਹਨੇ ਕੋਈ ਤੇਰਾਂ ਕਿਲੋ ਦੁੱਧ ਚਵਾਇਆ ਵਾ।
ਅੱਛਾ ਜੀ।
ਹਾਂਜੀ ਹਾਂਜੀ। ਬਾਕੀ ਥਣ ਭਾਂਡੇ ਤੇ ਬਹੁਤ ਸਾਫ ਸੁਥਰੀ ਆ, ਠੰਡੀ ਧੀਰੀ ਮੱਝ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅਜੇ ਦਿਨ ਕਿੰਨੇ ਕੁ ਬਾਕੀ ਆ?
ਦਿਨ ਅਜੇ ਇਹਦੀ ਦਸ ਤਰੀਕ ਨੂੰ ਦਿਨ ਪੂਰੇ ਹੁੰਦੇ ਸੰਧੂ ਸਾਹਿਬ, ਨੌ ਦਸ ਤਰੀਕ ਨੂੰ ਕਹਿੰਦੇ ਆ।
ਦਸ ਤਰੀਕ ਨੂੰ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ ਦਸ ਤਰੀਕ ਨੂੰ ਦਿਨ ਪੂਰੇ ਆ, ਦਸ ਸਤੰਬਰ ਨੂੰ, ਤੇ ਤਕਰੀਬਨ ਹਜੇ ਕੋਈ ਅੱਠ ਸੱਤ ਦਿਨ ਬਾਕੀ ਆ ਇਸ ਮੱਝ ਦੇ ਸੂਣ ਦੇ ਵਿੱਚ। ਤੇ ਬਾਕੀ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ।
ਬਾਕੀ ਸਫਾਈਆਂ ਸਫਾਈਆਂ ਬਹੁਤ ਆ ਸੰਧੂ ਸਾਹਿਬ।
ਸੋ ਸਫਾਈਆਂ ਵੀ ਪੂਰੀਆਂ ਤੇ ਸ਼ਾਹੀਆਂ ਵੀ ਪੂਰੀਆਂ, ਠੀਕ ਹੈ ਜੀ। ਆਹ ਦੇਖੋ, ਅਡਰ ਦੀ ਕੁਆਲਿਟੀ ਬਾਕਮਾਲ ਆ, ਠੀਕ ਆ ਜੀ। ਬਹੁਤ ਸੋਹਣਾ ਲੇਵਾ ਬਣਾ ਰਹੀ ਆ,
ਅੱਗਿਓਂ ਵਿਖਾ ਦਿਓ ਸੰਧੂ ਸਾਹਿਬ, ਵਿਰਲਾ ਵਿਰਲਾ ਅੱਗੇ ਬੰਨਿਓ ਦਿਖਾ ਦਿਓ।
ਠੀਕ ਹੈ ਜੀ। ਸੋ ਗਾਰਡ ਵੀ ਤਕਰੀਬਨ ਤੁਸੀਂ ਵੇਖੋਗੇ ਅੱਗੇ ਤੋਂ ਸਟਾਰਟ ਹੋ ਕੇ ਤੇ ਬੈਕ ਸਾਈਡ ਲੇਵੇ ਹਵਾਨੇ ਦੀ ਬਣਤਰ ਆ, ਠੀਕ ਆ ਜੀ। ਸੋ ਚੌੜਾ ਪਿੱਠ ਪੂੜਾ, ਆਹ ਥਣ ਭਾਂਡਾ ਉਲਟ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਇੱਕ ਪੂਰੀ ਥਣ ਦੇਖ ਲਓ, ਵਿੱਥ ਵਿਰਲ ਬਿਲਕੁਲ ਤੁਹਾਡੇ ਸਾਹਮਣੇ ਆ, ਮੁੱਠੀਦਾਰ ਥਣ ਆ ਪੂਰਾ, ਠੀਕ ਆ। ਅੱਛਾ ਜੱਜ, ਬਾਕੀ ਤਿੱਪਣ ਤਪਾਉਣ ਭਾਰ ਪਿੱਛੇ ਦੀ ਕੋਈ?
ਮੈਂ ਨਾ ਸੰਧੂ ਸਾਹਿਬ ਭਾਰ ਪਿੱਛੇ ਦੀ ਆਪਣੀ ਗਰੰਟੀ ਆ, ਬਾਕੀ ਜਿਹੜੇ ਵੀਰ ਨੇ ਲੈਣੀ ਆ ਆਪਣੀ ਤਿੱਪ ਕੇ ਖੜੇ ਵੇ।
ਹਾਂਜੀ ਆ ਬਿਲਕੁਲ ਜੀ,
ਹਾਂਜੀ ਹਾਂਜੀ, ਬਾਕੀ ਤਿੱਪਣ ਤੁੱਪਣ ਬਹੁਤ ਚੰਗੀ ਪੋਲੀ ਆ।
ਠੀਕ ਹੈ ਜੀ।
ਹਾਂਜੀ
ਲਿਆਓ ਵੀਰ ਜੱਜ, ਖੋਲ ਕੇ ਕਰੀਏ ਪੇਸ਼ ਵੀਰਾਂ ਦੇ। ਚਮੜੀ ਬਿਲਕੁਲ ਪਤਲੀ ਆ ਤੇ ਕੱਦ ਵਜਨ ਸੋਹਣਾ ਇਸ ਮੱਝ ਦਾ, ਸੈਕਿੰਡ ਟਾਈਮਰ ਦੂਜਾ ਸੂਆ ਸੋਹਣੀ ਆ। ਸੋ ਭਾਂਡਾ ਭੁੰਡਾ ਬਹੁਤ ਸੋਹਣਾ ਕਰਮ ਵਾਲੀ ਤਿਆਰ ਕਰੀ ਖੜੀ ਆ, ਠੀਕ ਆ। ਆਹ ਦੇਖੋ,
ਸੰਧੂ ਸਾਹਿਬ, ਕਰਤੂਤ ਵਾਲੀ ਝੋਟੀ ਆ ਬਾਕੀ।
ਠੀਕ ਹੈ। ਅੱਛਾ ਜੱਜ, ਕਈ ਵਾਰ ਨਾਰਮਲੀ ਆਪਾਂ ਪੁੱਛ ਲੈਂਦੇ ਆ ਪਿਛਲੇ ਘਰ ਤੋਂ ਬੈਕਗ੍ਰਾਉਂਡ, ਕੋਈ ਪਿਛਲੇ ਸੂਬੇ ਮਿਲਕ ਰਿਕਾਰਡ ਦਾ ਕੋਈ ਕਿੰਨਾ ਕੁ ਨਾਰਮਲ ਘੱਟ ਤੋਂ ਘੱਟ ਚਵਾਇਆ?
ਹਾਂਜੀ ਹਾਂਜੀ ਸੰਧੂ ਸਾਹਿਬ, ਉਹ ਤੇਰਾਂ ਕਿਲੋ ਕਹਿੰਦੇ ਆਪਾਂ ਚੋਇਆ ਵਾ।
ਤੇ ਬਾਰਾਂ ਤੇਰਾਂ ਤੇਰਾਂ ਕੁ ਲੀਟਰ ਵਾਲੀ ਹੈਗੀ ਆ।
ਹਾਂਜੀ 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 ਬਾਕੀ ਆਪੋ ਆਪਣੀ ਸੇਵਾ ਸੰਧੂ ਸਾਹਿਬ।
ਲਓ ਦੋਸਤੋ, ਕਹਿਣਾ ਤੇ ਚਵਾਉਣਾ ਇਹਨਾਂ ਦੋਵਾਂ ਚੀਜ਼ਾਂ ਦੇ ਵਿੱਚ ਬਹੁਤ ਫਰਕ ਆ। ਬਾਰਾਂ ਤੇਰਾਂ ਕਿਲੋ ਕਹਿ ਦੇਣਾ ਤੇ ਚਵਾਉਣ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਬਾਰਾਂ ਤੇਰਾਂ ਕਿਲੋ ਬਹੁਤ ਕਹਿੰਦੀਆਂ ਕਹਾਉਂਦੀਆਂ ਮੱਝਾਂ ਦੁੱਧ ਅੱਜ ਭਰਾ ਰਹੀਆਂ ਨੇ ਤੇ ਤਕਰੀਬਨ ਹਾੜੀ ਸਾਰੀ ਮੱਝ ਦੀ ਜਿਹੜੀ ਵਸ ਦਾ ਰੋਕ ਨਹੀਂ ਹੈਗਾ ਗਾ। ਬਾਕੀ ਤੁਸੀਂ ਵੇਖੋ ਪਿੱਠ ਪੁੜੇ ਦੀ ਚੜਾਈ ਵੇਖੋ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਠੀਕ ਆ ਜੀ। ਸੋ ਸਿੰਗੀ ਸੁੰਗੀ ਚੰਗੀ ਆ ਤੇ ਫੁੱਲ ਵਜਨ ਲੋਡ ਦੇ ਵਿੱਚ ਆ, ਜਿੱਡੀ ਵੀ ਆ ਬਣਤਰ ਬੁੰਤਰ ਦੀ ਬਹੁਤ ਕਾਇਮ ਆ, ਠੀਕ ਆ ਜੀ।
ਅੰਦਰ ਲੈ ਜੀ,
ਫੁੱਲ ਵਜਨ ਲੋਡ ਦੇ ਵਿੱਚ ਆ ਤੇ ਥੱਲਿਓਂ ਕਰਮ ਵਾਲੀ ਸੋਹਣੇ ਬਖਾਲੇ ਦੇ ਵਿੱਚ ਆ।
ਠੰਡੀ ਧੀਰੀ ਬਾਕੀ ਸੰਧੂ ਸਾਹਿਬ, ਕੋਈ ਇਹੋ ਜਿਹੀ ਗੱਲ ਨਹੀਂ ਗਾਵਾਂਗੇ।
ਹਾਂ ਲਓ ਜੀ, ਇੱਕ ਦੋਸਤੋ ਪਸ਼ੂ ਸੂਣ ਤੋਂ ਬਾਅਦ ਦੀ ਆਪਾਂ ਸੀਲੀਆਂ ਸੂਲੀਆਂ ਚੈੱਕ ਕਰਾ ਸਕਦੇ ਹਾਂ, ਉਸ ਤੋਂ ਪਹਿਲਾਂ ਵੀ ਜਿੱਦਾਂ ਮਰਜ਼ੀ ਮੇਰਾ ਵੀਰ ਤੁਸੀਂ ਵੇਖੋ ਵੀ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਕੋਈ ਬੈਠ ਕੇ ਕੋਈ ਤਿੱਪ ਤਪਾ ਸਕਦਾ, ਜਿੱਦਾਂ ਮਰਜ਼ੀ ਬੈਠ ਕੇ ਤੁਸੀਂ ਚਵਾਈ ਕਰ ਸਕਦੇ ਜੇ।
ਆਹ ਵੇਖੋ, ਕੋਈ ਗੱਲਬਾਤ ਹੀ ਨਹੀਂ ਇਹਦੇ। ਪਿੱਛੋਂ ਦਿਖਾ ਦਿਓ
ਪਸ਼ੂ ਵੈਸੇ ਸੀਲ ਸਾਊ ਆ, ਠੀਕ ਆ, ਠੀਕ ਆ। ਬਹੁਤ ਖੂਬਸੂਰਤ ਚੰਗੀ ਬਾਡੀ ਬਣਤਰ ਦੀ ਜਿਹੜੀ ਦੋਸਤੋ ਇਹ ਮੱਝ ਅੱਜ ਵੀਰ ਜੱਜ ਉਹਨਾਂ ਦੇ ਕੋਲੇ ਵਿਕਾਊ ਆ। ਜੱਜ ਅੱਜ ਕੀ ਲੈਣ ਦੇਣ ਕੀ ਕਰਦਾ ਵੀਰ, ਮੁੱਲ ਕੀ ਰੱਖਿਆ ਇਹਦਾ?
ਸੰਧੂ ਸਾਹਿਬ, ਮੁੱਲ ਕਰਨ ਨੂੰ ਅਠਾਸੀ ਹਜ਼ਾਰ ਆਪਾਂ ਕਰਦੇ ਆ, ਉਹ ਚੋਂ ਦੋ ਹਜ਼ਾਰ ਛੋੜ ਕਰਦਾ, ਛਿਆਸੀ ਹਜ਼ਾਰ ਦੇ ਦਾਂਗੇ।
ਹਾਂਜੀ
ਉਹ ਚੋਂ ਵੀ ਕੋਈ ਭੈਣ ਭਰਾ ਇਹਦਾ ਮਾਨ ਤਾਨ ਕਰਾਂਗੇ।
ਛਿਆਸੀ ਤੇ ਇਹ ਪੂਰਾ ਕਸਰਾ ਕੁਸਰਾ ਕੱਢ ਕੇ ਜੱਜ ਮਾਲ ਦਿਆ ਕਰਨਾ ਆਪਾਂ।
ਹਾਂਜੀ ਹਾਂਜੀ ਸੰਧੂ ਸਾਹਿਬ, ਮੈਂ ਨਾ ਸੰਧੂ ਸਾਹਿਬ ਹੋਰ ਹਜ਼ਾਰ ਛੱਡ ਦਾਂਗੇ, ਹੋਰ ਦੱਸੋ।
ਠੀਕ ਹੈ ਜੀ, ਪਚਾਸੀ ਦੀ।
ਹਾਂਜੀ ਹਾਂਜੀ, ਪਚਾਸੀ ਦੀ ਦੇ ਦਾਂਗੇ। ਹਾਂਜੀ ਹਾਂਜੀ
ਲਓ ਵੀ ਦੋਸਤੋ ਪਚਾਸੀ ਹਜ਼ਾਰ ਦੀ ਆ ਤੁਹਾਨੂੰ ਅੱਜ ਜਿਹੜੀ ਇਹ ਮੱਝ ਮਿਲ ਜੂਗੀ।
ਬਾਕੀ ਬਹੁਤ ਚੰਗੀ ਸੰਧੂ ਸਾਹਿਬ ਝੋਟੀ, ਪਤਲੀ ਚਮੜੀ ਦੀ ਆ, ਦੁੱਧ ਵਾਲੀ ਝੋਟੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਜੀ, ਸੋ ਚੰਗਾ ਪਸ਼ੂ ਧੰਨ ਆ। ਸੋ ਸਾਰੇ ਮੇਰੇ ਚਾਹਵਾਨ ਵੀਰ ਤੁਸੀਂ ਜ਼ਰੂਰ ਜਿਹੜਾ ਹੱਥ ਪਾ ਲਿਓ, ਠੀਕ ਹੈ ਜੀ।
ਠੀਕ ਆ। ਜੱਜ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰੇ ਜਿਹੜੀ ਆ ਮੱਝ ਖੜੀ ਆ, ਇਹਦਾ ਕਿਵੇਂ ਸੂਆ?
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਵੀ ਚੰਗੇ ਰਿਕਾਰਡ ਵਾਲੀ ਹੈ ਸੰਧੂ ਸਾਹਿਬ।
ਅੱਛਾ ਜੀ,
ਹਾਂਜੀ ਹਾਂਜੀ ਸੰਧੂ ਸਾਹਿਬ, ਆਪਾਂ ਲਈ ਆ ਤੀਜਾ ਸੂਆ ਕਰਕੇ, ਬਾਕੀ ਅਗਲਾ ਆਪਣੀ ਸਮਝ ਕਰੇ।
ਠੀਕ ਆ ਜੀ, ਠੀਕ ਆ ਜੀ,
ਹਾਂਜੀ, ਤੇ ਇਹਦਾ ਪਿਛਲੇ ਕੋਈ ਚੌਦਾਂ ਪੰਦਰਾਂ ਕਿਲੋ ਦੁੱਧ ਨੇ ਚਵਾਇਆ ਵਾ।
ਠੀਕ ਆ ਜੀ।
ਹਾਂਜੀ ਹਾਂਜੀ, ਅਜੇ ਚਾਰ ਪੰਜ ਦਿਨ ਲੈਂਦੀ ਸੰਧੂ ਸਾਹਿਬ।
ਵੀ ਇਹ ਤੁਸੀਂ ਦੱਸਿਆ ਸੀ ਵੀ ਆਪਣੇ ਕੁਝ ਕੁ ਲਿਹਾਜੀ ਬੰਦੇ ਆ ਵੀ ਜਿਨ੍ਹਾਂ ਦੇ ਕੋਲੋਂ ਪਿਛਲੇ ਸੂਬੇ ਮਾੜਾ ਮੋਟਾ ਆਪਾਂ ਦੇ ਅੱਖੀ ਵੀ ਦੇਖਦੇ ਰਹੇ ਆ।
ਹਾਂਜੀ ਹਾਂਜੀ, ਆਪਣੇ ਸੱਜਣ ਤੋਂ ਹੀ ਆਈ ਆ ਸੰਧੂ ਸਾਹਿਬ।
ਠੀਕ ਆ,
ਹਾਂਜੀ ਹਾਂਜੀ, ਉਹਨਾਂ ਕੋਲ ਚੌਦਾਂ ਪੰਦਰਾਂ ਕਿਲੋ ਪਿਛਲੇ ਸੂਏ ਚੋਇਆ ਵਾ।
ਠੀਕ ਆ ਜੀ।
ਹਾਂਜੀ ਹਾਂਜੀ, ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਸੰਧੂ ਸਾਹਿਬ।
ਸਮਾਂ ਹਜੇ ਕਿੰਨਾ ਕਹਿੰਦਾ ਪਿਆ ਸੂਣ ਚ? ਸੱਤ ਤਰੀਕ ਨੂੰ।
ਹਾਂਜੀ ਹਾਂਜੀ,
ਲਓ ਦੋਸਤੋ, ਸੱਤ ਸਤੰਬਰ ਨੂੰ ਦਿਨ ਪੂਰੇ ਆਏ ਤੇ ਅੱਜ ਤਿੰਨ ਆ ਤੇ ਚਾਰ ਪੰਜ ਚਾਰ ਪੰਜ ਕੁ ਦਿਨ ਹਜੇ ਬਾਕੀ ਆ।
ਬਾਕੀ ਆਰਡਰ ਕੁਆਲਿਟੀ ਵੇਖੋ ਸੰਧੂ ਸਾਹਿਬ, ਬਹੁਤ ਚੰਗੀ ਹੈ।
ਠੀਕ,
ਇਹ ਬਾਨਾ ਮੈਂ ਨੇ ਵਿਰਲ ਵਿਰਲ ਅਗਲੀ ਸਾਈਡ ਤੋਂ ਦਿਖਾਓ ਕਿੰਨੇ ਆ।
ਹਾਂ ਲਓ ਜੀ,
ਇਹ ਆ ਵੀ ਭਾਵੇਂ ਆਪਣੀ ਗੱਭਣ ਵੇਗੀ ਤਾਂ ਵੀ ਠੀਕ ਆ, ਨਹੀਂ ਤਾਂ ਆਪਾਂ ਚਵਾ ਕੇ ਵੀ ਕਿਸੇ ਨੂੰ ਸੰਧੂ ਸਾਹਿਬ ਦੇ ਦਾਂਗੇ।
ਹਾਂ ਲਓ ਜੀ। ਸੋ ਬਾਡੀ ਬੂਡੀ weight ਪੂਰਾ, ਠੀਕ ਆ ਜੀ, ਬਾਡੀ weight ਪੂਰਾ, ਤੀਜਾ ਸੂਆ। ਬਾਕੀ ਸਿੰਗ ਸੁੰਗ ਦੀ ਬਣਤਰ ਚੰਗੀ ਹੈ, ਠੀਕ ਹੈ ਜੀ। ਬਾਡੀ ਵਜਨ ਦੇ ਹਿਸਾਬ ਨਾਲ ਜਿਹੜਾ ਉੱਚਾ ਖੁੱਲਾ ਸਿੰਗ ਆ, ਪਰ ਫੱਬ ਦਾ ਪੂਰਾ, ਠੀਕ ਆ। ਤੇ ਪੰਦਰਾਂ ਚੌਦਾਂ ਚੌਦਾਂ ਪੰਦਰਾਂ ਕਿਲੋ ਜਿਹੜਾ ਦੋਸਤੋ ਦੁੱਧ ਪਿਛਲੇ ਸੂਬੇ ਭਰਾਇਆ ਹੈ ਇਸ ਮੱਝ ਨੇ ਨਾਰਮਲ, ਠੀਕ ਆ ਜੀ, ਘਰੇ ਘਰੇਲੂ। ਤੇ ਬਾਕੀ ਆਰਡਰ ਉਡਰ ਦੀ ਕੁਆਲਿਟੀ ਤੋਂ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਦੋਸਤੋ, ਆਰਡਰ ਕੁਆਲਿਟੀ ਤੋਂ ਹੀ ਮੋਸਟਲੀ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ।
ਇਧਰੋਂ ਵਿਰਲ ਵਿਖਾਓ ਸੰਧੂ ਸਾਹਿਬ।
ਵੇਣ ਵੂਣ ਕਾਫੀ ਜ਼ਿਆਦੀਆਂ ਮੋਟੀਆਂ, ਨਾੜਾਂ ਨੂੜਾਂ ਕਾਫੀ ਜ਼ਿਆਦੀਆਂ ਮੋਟੀਆਂ। ਆਹ ਦੇਖੋ,
ਬਾਕੀ ਇਹ ਆ ਸੰਧੂ ਸਾਹਿਬ, ਕਈ ਐਵੇਂ ਕਹਿਣ ਨੂੰ ਕਹਿ ਦਿੰਦੇ ਆ ਵੀ ਇੰਨਾ ਚਵਾਇਆ, ਇਹਦੇ ਥੱਲੇ ਆਪਾਂ ਚੋਇਆ ਸੰਧੂ ਸਾਹਿਬ, ਐਵੇਂ ਨਹੀਂ ਕਹਿਣਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਚੋਇਆ ਜਿਹੜਾ ਆਪਾਂ।
ਅੱਛਾ ਜੱਜ ਵੀਰੇ, ਇਹਦੀ ਵੀ ਤਸੱਲੀ ਵੀ ਬਿਲਕੁਲ ਭਾਰ ਪਿੱਛੇ ਦੀ ਕੋਈ।
ਹਾਂਜੀ, ਮੈਂ ਨਾ ਸੰਧੂ ਸਾਹਿਬ ਭਾਰ ਪਿੱਛੇ ਦੀ ਆਪਣੀ ਗਰੰਟੀ ਅਗਲੇ ਦੇ ਘਰ ਤਾਈਂ।
ਠੀਕ ਆ ਜੀ,
ਹਾਂਜੀ ਹਾਂਜੀ, ਬਾਕੀ ਤਿੱਪਣ ਤੁੱਪਣ ਵੀ ਐ ਚੰਗੀ ਵਧੀਆ ਪੋਲੀ ਆ।
ਠੀਕ ਆ ਜੀ,
ਹਾਂਜੀ ਹਾਂਜੀ
ਠੀਕ ਆ ਜੀ। ਲੈ ਵੀ ਜੱਜ ਵੀਰੇ, ਮਾੜਾ ਬਾਹਰ ਕੱਢ ਕੇ ਤੋੜ ਕੇ ਦਿਖਾ ਦਈਏ। ਸੋ ਵਜਨ ਵਟਾ ਪੂਰਾ ਦੋਸਤੋ ਮੈਂ ਤਾਂ, ਠੀਕ ਆ, ਤੀਜਾ ਸੂਆ ਘੱਟੋ ਘੱਟ ਵੀ ਕੋਈ ਤੀਜਾ ਸੂਆ ਮੰਨ ਕੇ ਸੌਦਾ ਕਰ ਲਿਆ, ਠੀਕ ਆ ਜੀ। ਕਿਉਂਕਿ ਜੋ ਪਿਛਲੇ ਘਰ ਵਾਲੇ ਕਹਿ ਦਿੰਦੇ ਆ ਵਪਾਰੀ ਵੀਰਾਂ ਨੂੰ, ਕੋਈ ਇੱਕ ਅੱਧੇ ਸੂਬੇ ਦਾ, ਠੀਕ ਆ ਜੀ, ਕਿਸੇ ਵੀਰ ਨੇ ਵੱਧ ਵੀ ਤੁਸੀਂ ਜੱਜਮੈਂਟ ਕਰਨੀ ਆ, ਉਹ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ, ਠੀਕ ਆ ਜੀ। ਉਹ ਕੋਈ ਆਪਦੀ ਸਮਝਦਾਰੀ ਦੇ ਨਾਲ ਹੀ ਪਸ਼ੂ ਖਰੀਦਦਾ। ਤੇ ਸਿੰਗਲ ਹੱਡੀ ਦੇ ਵਿੱਚ ਆ, ਸੋ ਬਿਲਕੁਲ ਪਤਲੇ ਪਿੰਡੇ ਦੀ। ਸੋ ਚੌਦਾਂ ਪੰਦਰਾਂ ਸੀਰੀ ਜਿਹੜੀ ਦੋਸਤੋ ਇਹ ਮੱਝ ਆ, ਜੋ ਵੀ ਪਿਛਲਾ ਰਿਕਾਰਡ, ਜੋ ਵੀ ਬੈਕਗ੍ਰਾਉਂਡ ਇਹਦੀ ਦੱਸੀ ਆ ਵੀਰ ਜੱਜ ਨੇ ਵੀ ਜਿਹੜੇ ਬੰਦੇ ਲਿਹਾਜੀ ਆ ਉਹਨਾਂ ਤੋਂ ਆਪਾਂ ਲਈ ਆ, ਤੇ ਉਹਨਾਂ ਦੇ ਘਰ ਦੀ ਚਵਾਈ ਜਿਹੜੀ ਆ ਕੋਈ ਚੌਦਾਂ ਪੰਦਰਾਂ ਕਿਲੋ ਇਹਨੇ ਦੁੱਧ ਚਵਾਇਆ, ਠੀਕ ਆ ਜੀ, ਪਿਛਲੇ ਸੂਬਿਆਂ ਦੇ ਵਿੱਚ। ਉਸ ਬਿਹਾਫ ਤੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਹਾਂ ਲੈ ਵੀ ਜੱਜ, ਇੱਕ ਵਾਰੀ ਲੰਮਾ ਤੋਰ ਕੇ ਵੀਰੇ, ਇੱਕ ਵਾਰੀ ਗੇੜਾ ਹੋਰ ਕਢਾ ਦੇ।
ਲਓ ਜੀ, ਠੀਕ ਆ। ਸੋ ਤਿਆਰੀ ਵੈਸੇ ਦੋਸਤੋ ਦਿਨਾਂ ਦੀ ਆਲਮੋਸਟ ਪੂਰੀ ਆ, ਜਿਹੜੇ ਦਿਨ ਲੈ ਕੇ ਜਾ ਰਹੀ ਆ ਉੱਪਰ ਹੀ ਦਿਨ ਤੁਸੀਂ ਮੰਨ ਕੇ ਕੋਈ ਵੀ ਸੌਦਾ ਕਰ ਲਿਓ, ਠੀਕ ਆ ਜੀ। ਸੋ ਬਿਲਕੁਲ ਸਟਾਰਟਿੰਗ ਤੋਂ ਮੁੱਢ ਤੋਂ ਚੌਰਸ ਲੇਵੇ ਦੇ ਵਿੱਚ ਆ, ਬਣਤਰ ਦੀ ਜਿੰਨੀ ਅੱਗੇ ਨੂੰ ਆ ਉਨੀ ਪਿੱਛੇ ਨੂੰ ਆ, ਠੀਕ ਆ ਜੀ। ਠੀਕ ਆ ਜੱਜ, ਕੀ ਡਿਮਾਂਡ ਕੀ ਮੰਗ ਕਰਦਾ ਵੀਰੇ ਦੀ?
ਮੁੱਲ ਸੰਧੂ ਸਾਹਿਬ ਨਾ ਇਹਦਾ ਨੱਬੇ, ਨਾ ਪਚਾਨਵੇਂ, ਨਾ ਬਾਨਵੇਂ ਸੰਧੂ ਸਾਹਿਬ, ਅਠਾਸੀ ਹਜ਼ਾਰ ਦੀ ਦੇ ਦਾਂਗੇ ਤੇ ਉਹ 'ਚੋਂ ਵੀ ਭੈਣ ਭਰਾ ਇਹਦਾ ਮਾਨ ਤਾਨ ਕਰਾਂਗੇ।
ਹਾਂ, ਅਠਾਸੀ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਜੂਗਾ
ਹਾਂਜੀ ਹਾਂਜੀ, ਉਹ 'ਚੋਂ ਵੀ ਹਜ਼ਾਰ ਛੱਡ ਦਾਂਗੇ ਸੰਧੂ ਸਾਹਿਬ, ਸਤਾਸੀ ਦੀ ਦੇ ਦਾਂਗੇ।
ਸਤਾਸੀ ਹਜ਼ਾਰ ਦੀ।
ਹਾਂਜੀ ਹਾਂਜੀ, ਬਾਕੀ ਬਹੁਤ ਚੰਗੀ ਮੈਂਹ ਸੰਧੂ ਸਾਹਿਬ, ਦੁੱਧ ਵਾਲੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਸਤਾਸੀ ਹਜ਼ਾਰ ਦੀ ਇਹ ਹਾਂ ਨਾ ਹੈ, ਉਹਦੇ ਚੋਂ ਵੀ ਕਿਸੇ ਆਏ ਗਏ ਵੀਰ ਦਾ ਵੀਰਾਂ ਦਾ ਵੀ ਛੋਟ ਛੱਪਾ ਹੈ, ਮੌਕੇ ਤੇ ਮਾਨਤਾਨ ਕਰ ਦਿਆਂਗੇ, ਠੀਕ ਹੈ ਜੀ। ਸੋ ਬਾਕੀ ਤੁਸੀਂ ਵਿਜ਼ਿਟ ਕਰ ਲਿਓ ਦੋਸਤੋ, ਮੱਝਾਂ ਦੋਵੇਂ ਚੰਗੀਆਂ ਨੇ, ਠੀਕ ਹੈ ਜੀ। ਸੋ ਦੋਨੋਂ ਮੱਝਾਂ ਚੰਗੀਆਂ ਨੇ, ਥਣ ਭਾਂਡੇ ਦੀਆਂ ਦੋਨੋਂ ਕਮਾਲ ਆ, ਵਿਰਲਾਂ ਵਿੱਥਾਂ ਦੋਨਾਂ ਦੀਆਂ ਚੰਗੀਆਂ ਨੇ, ਠੀਕ ਆ ਜੀ। ਇੱਕੋ ਜਿਹੇ ਬਾਡੀ ਸਟਰਕਚਰ ਆ, ਇੱਕੋ ਜਿਹੇ ਥਣ ਭਾਂਡੇ ਆ, ਠੀਕ ਆ ਜੀ। ਤੇ ਦੁੱਧ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ, ਜੇਕਰ ਪਸ਼ੂ ਲਹੂ ਪੇਤਲ ਆ ਦੋਸਤੋ ਤੇ ਦੁੱਧ ਚੰਗੇ ਦੀ ਆਪਾਂ ਉਸੇ ਪਸ਼ੂ ਤੋਂ ਆਸ ਕਰ ਸਕਦੇ ਹਾਂ, ਠੀਕ ਆ ਜੀ। ਇਹ ਅੱਜ ਦੋਨੋਂ ਮੱਝਾਂ ਵਿਕਾਊ ਆ ਵੀਰ ਜੱਜ ਹੋਣਾਂ ਦੇ ਕੋਲ, ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ, ਠੀਕ ਹੈ ਜੀ। ਤੇ ਜੱਜ ਹੋਰ ਕੋਈ ਗੱਲਬਾਤ ਭਰਾ
ਬਸ ਸੰਧੂ ਸਾਹਿਬ, ਜਿਹੜਾ ਵੀ ਭੈਣ ਭਰਾ ਆਉਂਦਾ ਵਾ, ਜਿਹੜੀ ਗੱਭਣ ਪਸ਼ੂ ਉਹਨੂੰ ਟਿੱਪ ਕੇ ਆਪਦੀ ਲੈ ਕੇ ਜਾਵੇ। ਹਾਂਜੀ।
ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।